ਮਤਲਬ ਅੰਕਲ ਨੂੰ ਬਹੁਤ ਮਿਸ ਕਰਦੇ ਹੋ ਤੁਸੀਂ, ਹਨਾ?
ਬਹੁਤ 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 ਭਾਜੀ, ਬਹੁਤ ਮੈਂ ਬਹੁਤ ਜ਼ਿਆਦਾ ਮਿਸ ਕਰਦਾ। ਉਹਨਾਂ ਨੇ ਜਿਹੜੀ ਅਬਜ਼ਰਵੇਸ਼ਨ ਦਿੱਤੀ ਐਕਚੁਅਲ ਵਿੱਚ, ਜਿਹੜੇ ਆਪਾਂ ਫਾਦਰ ਵਾਲੇ ਕਰੈਕਟਰ ਤੋਂ ਵੀਡੀਓ ਬਣਾਈਆਂ ਨਾ ਤੇਜੀ ਵੀਰੇ, ਉਹ ਜੋ ਘਰ 'ਚ ਡੈਡੀ ਕਹਿੰਦੇ ਹੁੰਦੇ ਸੀ, ਕਰਦੇ ਹੁੰਦੇ ਸੀ ਨਾ, ਉਹ ਚੀਜ਼ ਨੂੰ ਮਸਾਲਾ ਜਿਹਾ ਬਣਾ ਕੇ ਮੈਂ ਪੇਸ਼ ਕੀਤਾ ਵਾ।
ਹਾਂਜੀ। ਹੂੰ।
ਉਹਨੇ ਵੇਖੀ ਵੀ ਤੇ ਅੱਜ ਸਾਨੂੰ ਸਾਡਾ ਵੀਰ ਮਿੱਤਰ ਬੁਲਾਉਂਦਾ ਨਹੀਂਗਾ,
ਉਹ ਇਦਾਂ ਦਾ ਛੇੜਿਆ ਤੇ ਅੱਜ ਛੱਡ ਹੀ ਗਿਆ ਬੁਲਾਉਣਾ ਸਾਨੂੰ।
ਉਹ ਛੇੜੀ ਗਿਆ।
ਤੇ SHINDA ਕਰੈਕਟਰ ਕਿਉਂ ਨਾ ਰੱਖਿਆ, ਹੋਰ ਕਿਉਂ ਨਹੀਂ? ਅੱਜ ਤੁਹਾਨੂੰ ਬਹੁਤ ਹੀ ਬਲਸ਼ਾਲੀ, ਸ਼ਕਤੀਸ਼ਾਲੀ, ਤਾਬੜਤੋੜ ਹਸਤੀ ਨਾਲ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦੀ ਤੂਤੀ ਪੈਨ ਇੰਡੀਆ ਬੋਲਦੀ ਆ ਤੇ ਉਹਨਾਂ ਦੇ ਮੁੱਛ ਦੀਆਂ ਸੌਹਾਂ ਲਾਗੇ ਲਾਗੇ ਵਾਲੇ ਪਿੰਡ ਖਾਂਦੇ ਆ।
ਸਾਲਾ ਕਿਹੜਾ ਮੇਰਾ ਝੂਠੀਆਂ ਸਹੁੰਆਂ ਖਾਈ ਜਾਂਦਾ ਮੇਰੀ ਮੁੱਛਾਂ ਦੀਆਂ।
ਉਹ ਬਾਗੜ ਬਿੱਲਾ ਜਿਹਾ ਬੈਠਾ ਮੂਹਰੇ।
ਉਹ ਗੱਲ ਤਾਂ ਮੁੱਛ ਦੀ ਹੋ ਰਹੀ ਆ।
ਕੋਈ ਕੋਈ ਨਾ, ਤੂੰ ਤੂੰ ਪਹਿਲੀਆਂ ਜਿੰਨੀਆਂ ਛੱਡਣੀਆਂ ਨਾ ਸਾਡੇ ਪ੍ਰਤੀ ਛੱਡ ਲਾ, ਜਿੰਨੀਆਂ ਆਉਣ ਦੇ। ਮੁੜ ਕੇ ਜਿਹੜਾ ਮੈਂ ਕੰਟੈਂਟ ਕੱਢਣਾ ਨਾ ਆਪਣੀ ਜੇਬ ਚੋਂ, ਤੂੰ ਉਹਦੀ ਗੱਲ ਕਰੀ।
ਮੁੜ ਕੇ ਨਾ ਭਾਜੀ ਮੈਂ ਜਾਵਾਂ ਇੱਥੋਂ,
ਭਾਜੀ ਜਾਣ ਨਹੀਂ ਦੇਣਾ ਇਹਨੂੰ, ਇਹਦਾ ਬੈਗ ਬੂਗ ਸਾਂਭ ਲਿਆ ਆਪਾਂ ਸਾਰਾ ਕੁਝ।
ਸਾਰੇ ਵੇਖੇ ਦਰਸ਼ਕਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਇਹਨੂੰ ਤੁਸੀਂ ਸਕਿਪ ਨਾ ਕਰਿਓ। ਅੱਜ ਬੜੀ ਮਾੜੀ ਕਿਸਮਤ ਦੇ ਨਾਲ ਸਾਡੇ ਨਾਲ ਰਣਜੀਤ ਜੀ ਵੀ ਜੁੜ ਚੁੱਕੇ ਨੇ, ਜੋ ਕਿ ਸਾਡੀ ਕਰੂ ਮੈਂਬਰ ਨੇ, ਤੇ ਅੱਜ ਅਸੀਂ ਇਹਨਾਂ ਦਾ ਅਸਲਾ ਬਾਹਰ ਕੱਢਾਂਗੇ ਥੋੜਾ ਥੋੜਾ ਕਰਕੇ।
ਗਲਤੀ ਨਾਲ ਆ ਗਿਆ।
ਬਣੇ ਰਹੋ, ਬਹੁਤ ਸਾਰੀਆਂ ਗੱਲਾਂ ਨੇ।
ਅਸਲਾ ਅਸਲਾ ਤੇ ਅਸਲੀਅਤ,
ਅਸਲਾ ਤੇ ਅਸਲੀਅਤ
ਹਾਂ, ਆਹ ਗੱਲ ਕੀਤੀ।
ਅਸਲੀਅਤ ਦੋਵੇਂ ਚੀਜ਼ਾਂ ਕਿ ਇਹਨੂੰ ਕਿਤੇ ਇਹਦੀ ਸ਼ਕਲ ਤੇ ਨਾ ਤਰਸ ਨਾ ਖਾਇਓ, ਤਰਸ ਦਾ ਪਾਤਰ ਲੱਗਦਾ ਵੀ ਇੱਕ ਨੂੰ, ਪਰ ਹੈਗਾ ਨਹੀਂ।
ਆ ਗਏ।
ਕਿਤੇ ਆਉਂਦੇ ਜਾਂਦੇ ਤੁਸੀਂ ਕਿਤੇ ਇਹਨੂੰ ਪੰਜੀ ਦਸੀ ਰੁਪਈਆ ਨਾ ਫੜਾ ਦਿਓ ਵੀ ਇਹ ਹੈ ਨਹੀਂ ਉਸ ਕਾਬਲ ਬੰਦਾ ਵੀ।
ਓ ਰੱਬਾ, ਆ ਵਾਕਈ ਅੱਜ ਮੈਂ ਗਲਤੀ ਨਾਲ ਇੱਥੇ ਆ ਗਿਆ, ਪਰ ਚਲੋ
ਉਹ ਸੁਣਦੇ
ਨਹੀਂ ਗਲਤੀ ਨਹੀਂ, ਨਹੀਂ ਨਹੀਂ ਗਲਤੀ ਨਹੀਂ, ਇਹਨੂੰ ਗਲਤੀ ਲੱਗਣ ਦੀ, ਪਰ ਸਾਡੀ ਪਲੈਨਿੰਗ ਇਹੋ ਹੀ ਜ਼ੋਰ ਆ, ਅਸੀਂ
ਵੇਖਦੇ
ਹੋ ਰਿਹਾ, ਇਹ ਪੂਰਾ ਫੁੱਲ ਪਲੈਨਿੰਗ ਨਾ ਹੋਇਆ।
ਇਹੋ ਹੀ ਚਾਹੁੰਦੇ ਕਿ ਇਹਦੀ ਬੇਇੱਜ਼ਤੀ ਬੂਤੀ ਕਰਾਈਏ।
ਪਲੈਨਿੰਗ ਦਾ ਹਿੱਸਾ ਬਣ ਗਿਆ ਤੂੰ।
ਇਹ ਭਾਜੀ ਨੂੰ ਨਾਲ ਮਿਲੇ ਤੁਹਾਡੇ, ਵੇਖ ਲਓ।
ਹਾਂ, ਉਹ ਇੱਕ ਗੱਲ ਨਹੀਂ ਹੁੰਦੀ ਹੁੰਦੀ ਸੀ ਵੀ ਨਾਮ ਸੁੱਚਾ ਸਿੰਘ ਤੇ ਕੰਮ ਲੁੱਚਾ ਵਾਲੇ ਹਨਾ।
ਹਾਂਜੀ,
ਇਹ ਬਸ ਸਾਰੇ ਕੰਮ।
ਬਸ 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 ਬਸ, ਇਹ ਹੈਗਾ ਉਹ ਸੇਮ।
ਸਾਰੇ ਪਿੰਡ ਦੀ ਜੂੜ ਤੇ ਨਾ ਰੱਖਿਆ ਨਾ ਸੁੱਚਾ।
ਉਹ ਮੈਂ ਹੁਣ ਅਸਲਾ ਬਾਹਰ ਕੱਢ ਲੂੰਗਾ, ਫਿਰ ਆਪਾਂ ਹੁਣ ਫਲੋ ਜਿਹਾ ਤਿਆਰ ਕਰ ਲਈਏ।
ਭਾਈ ਮੈਨੂੰ ਇੱਕ ਚੀਜ਼ ਦੱਸਿਓ, ਤੁਸੀਂ ਅਬਜ਼ਰਵਰ ਬੜੇ ਕਮਾਲ ਦੇ ਹੋ, ਤੁਹਾਡਾ ਕੰਟੈਂਟ ਜਿਹੜਾ ਨਾ ਇੰਨਾ ਕਮਾਲ ਦਾ ਕਿ ਜੇ ਮੈਂ ਕੋਈ ਦੁਕਾਨਦਾਰ ਵੇਖਦਾ ਤਾਂ ਮੈਨੂੰ ਲੱਗਦਾ ਕਿ ਇਦਾਂ ਦਾ ਹੀ ਹੋਊਗਾ। ਮਤਲਬ ਪਹਿਲੀ ਵਾਰੀ ਕਦੋਂ ਲੱਗਾ ਕਿ ਮੈਂ ਹਾਸਾ ਪਾ ਸਕਦਾ?
ਆ ਤੇਜੀ ਵੀਰੇ, ਆਪਾਂ ਨੂੰ ਨਾ ਅੱਜ ਤੱਕ ਵੀ ਨਹੀਂ ਲੱਗਦਾ ਵੀ ਅਸੀਂ ਹਾਸੇ ਪਾ ਵੀ ਲਈਦੇ ਕਿ ਕੁਝ ਵੀ ਇਦਾਂ ਦੀ ਗੱਲ ਹੈਗੀ ਆ। ਉਹ ਲੋਕਾਂ ਨੂੰ ਰਿਲੇਟ ਕਰ ਜਾਂਦੀ ਆ, ਚਾਹੇ ਅੱਜ ਕੰਟੈਂਟ ਬਣਾਈਏ, ਉਹ ਐਂ ਲੱਗਣ ਲੱਗ ਜਾਂਦਾ ਕਿ ਯਾਰ ਆਹ ਚੀਜ਼ ਤਾਂ ਦੇਖੀ ਹੋਈ ਆ। ਹਾਲਾਂਕਿ ਆਪਾਂ ਪੂਰੀ ਵੀਡੀਓ ਵੀ ਪੂਰੀ ਰਿਲੇਟੇਬਲ ਨਹੀਂ ਬਣਾਈ ਦੀ, ਜੇ ਕਹਿ ਲਓ ਵੀ ਚਾਲੀ ਪਰਸੈਂਟ ਕੰਟੈਂਟ ਰਿਲੇਟੇਬਲ ਕਰ ਲੈਣਾ, ਬਾਕੀ ਕਮੇਡੀ ਮਿਕਸ ਕਰ ਲੈਣੀ ਤੇ ਆਪਾਂ ਆਪਣੀ ਛੱਡ ਦੇਣੀ ਬਕਚੋਦੀ ਜੀ ਮਿਕਸ ਕਰਕੇ। ਤੇ ਉਹ ਪਹਿਲੀ ਦਫਾ ਆਪਾਂ ਇੱਕ ਆਪਣੇ ਦੋਸਤ ਨੂੰ ਛੇੜਨ ਦੇ ਵਾਸਤੇ ਵੀਡੀਓ ਬਣਾਈ ਸੀ ਵੀ ਇਹ ਵੀਡੀਓ ਬਣਾਵਾਂਗੇ ਤੇ ਆਪਣੇ ਯਾਰ ਨੂੰ ਛੇੜਾਂਗੇ, ਕਿਉਂਕਿ ਐਂ ਹੁੰਦਾ ਹੀ ਨਹੀਂ ਵੀ ਡੇਢ ਸੌ ਫੋਲੋਅਰ ਤੇ ਵੀ ਐ ਵੀ ਉਹ ਫਰੈਂਡ ਸਰਕਲ ਤਾਂ ਸਾਰਾ ਹੀ ਜੁੜਿਆ ਹੋਇਆ, ਤੇ ਵੀਡੀਓ ਬਣਾਵਾਂਗੇ ਤੇ ਉਹ ਵੇਖੂਗਾ।
ਹੂੰ ਹੂੰ ਹੂੰ।
ਤੇ ਖੈਰ ਉਹਨੇ ਵੇਖੀ ਵੀ ਤੇ ਅੱਜ ਸਾਨੂੰ ਸਾਡਾ ਵੀਰ ਮਿੱਤਰ ਬੁਲਾਉਂਦਾ ਨਹੀਂਗਾ,
ਉਹ ਇਦਾਂ ਦਾ ਛੇੜਿਆ ਤੇ ਅੱਜ ਛੱਡ ਹੀ ਗਿਆ ਬੁਲਾਉਣਾ ਸਾਨੂੰ।
ਉਹ ਛੇੜੀ ਗਿਆ।
ਤੇ SHINDA ਕਰੈਕਟਰ ਕਿਉਂ ਨਾ ਰੱਖਿਆ, ਹੋਰ ਕਿਉਂ ਨਹੀਂ?
ਸ਼ਿੰਦੇ ਵੀਰੇ ਦੇਖੋ ਦੋ ਕਰੈਕਟਰ ਨੇ, ਇੱਕ ਜੋ ਅਜੇ ਤੱਕ ਮੈਂ ਲੋਕਾਂ ਤੋਂ ਲੁਕੋ ਕੇ ਰੱਖਿਆ ਹੋਇਆ, ਉਹ ਮੈਂ ਪਤਾ ਨਹੀਂ ਕਿਸ ਮੋੜ ਤੇ ਜਾ ਕੇ ਕੱਢਾਂਗਾ ਜੋ ਕਿ ਅਸਲੀ ਆ।
ਹੂੰ ਹੂੰ ਹੂੰ
ਐ ਤੇ ਦੂਸਰਾ SHINDA ਵੀਰੇ ਜਿਹੜਾ ਕਰੈਕਟਰ ਸੀ ਵੀ ਉਹ ਉਸ ਵੀਡੀਓ ਤੋਂ ਮੈਂ ਦੱਸ ਦਵਾਂ ਵੀ ਮੇਰਾ ਦੋਸਤ ਸੀ, ਉਹਦੇ ਬਾਪੂ ਦਾ ਨਾਮ ਅਸੀਂ SHINDA ਪਾਇਆ ਹੁੰਦਾ ਤੇ SHINDA ਨਾਮ ਮੈਂ ਪਾਇਆ ਹੁੰਦਾ ਸੀ ਉਹਦੇ ਬੁੜੇ ਦਾ ਤੇ ਅੰਕਲ ਦਾ, ਅੰਕਲ ਜੀ ਸੌਰੀ।
ਹੂੰ। ਅੱਛਾ, ਓਕੇ। ਬੁੜੇ ਦਾ।
ਅੰਕਲ
ਬੁਲਾਉਂਦਾ ਤੇ ਹੋ ਗਿਆ।
ਬੁਲਾਉਂਦਾ ਅੱਗੇ ਨਹੀਂ, ਹੁਣ ਲੜਨ ਨਾ ਜੇ ਕਰੇ ਕਿਤੇ ਵੀਡੀਓ ਵੇਖ ਕੇ।
ਅੰਕਲ ਅੰਕਲ ਨੂੰ ਤੇਜੀ ਵਾ ਫੋਨ ਤੇ ਦੇਖਣਾ ਨਹੀਂ ਆਉਂਦਾ ਕਿ ਫੋਨ ਕਿਹਦਾ ਆਇਆ।
ਹੈਂ, ਅੱਛਾ। ਹੂੰ ਹੂੰ
ਮੈਂ ਫੋਨ ਲਾ ਲੈਣਾ, ਮੈਂ ਹੈਲੋ, ਮੈਂ SHINDA ਬੋਲਦਾ।
ਹੂੰ
ਮੈਂ ਕੌਣ ਬੋਲਦਾ? ਉਹ ਅੰਕਲ ਨੇ ਇਹ ਵੀ ਨਹੀਂ ਕਰਨਾ ਵੀ ਮੈਂ ਸਾਲਾ ਫੋਨ ਹੀ ਕੱਟ ਦੇਵਾਂ ਜੇ ਕਿਸੇ ਕੰਜਰ ਦਾ ਆ ਹੀ ਗਿਆ, ਉਹਨੇ ਵੀ ਗੱਲ ਪੂਰੀ ਕਰਨੀ। ਮੈਂ ਕਿਹਾ SHINDA ਬੋਲਦਾ? ਕਹਿਣਾ ਨਹੀਂ ਨਹੀਂ ਗਲਤ ਨੰਬਰ ਲੱਗਾ ਜੇ। ਮੈਂ ਤੂੰ ਸਾਲਿਆ, ਮੈਂ ਕਿਹਾ ਸਾਡੀਆਂ ਇੱਟਾਂ ਚੁੱਕ ਕੇ ਲੈ ਗਿਆ ਰਾਤੀ ਤੂੰ, ਮੈਂ ਕਿਹਾ ਚੰਗਾ ਹੀ ਘਰ ਬਣਾਉਣ ਲੱਗੇ, ਕਦੀ ਰੇਤਾ ਚੁੱਕ ਕੇ ਲੈ ਜਾਂਦਾ, ਕਦੀ ਇੱਟਾਂ ਚੁੱਕ ਕੇ ਲੈ ਜਾਂਦਾ। ਲਾਇਆ ਹੋਣਾ ਮੈਂ ਫਿਰ ਉਹਨੂੰ ਕੋਈ ਚਾਰ ਪੰਜ ਦਫਾ ਫੋਨ।
ਪੰਜ ਦਫਾ ਨਹੀਂ, ਵੱਧ ਵਾਰੀ ਲਾਇਆ ਉਹਨੂੰ।
ਚਲੋ ਦੱਸਣਾ ਤਾਂ ਪੰਜ ਵਾਰੀ ਹੀ ਪੈਂਦਾ। ਫਿਰ ਵੀਰੇ ਇੱਕ ਦਿਨ ਕੀ ਹੋਇਆ, ਸਾਡਾ ਯਾਰ ਉਹ ਵੀ ਪੰਪੂ ਆ ਚੰਗਾ, ਅਸੀਂ ਬੈਠੇ ਸੀ ਗਰਾਊਂਡ 'ਚ।
ਹੂੰ
ਮੈਂ ਕਿਹਾ ਯਾਰ ਸਾਨੂੰ ਨਾ ਬੰਦਾ ਬੜਾ ਤੰਗ ਕਰਦਾ।
ਹੂੰ
ਮੈਂ ਕਿਹਾ ਸੰਦੀਪ ਸਿਆਂ, ਮੈਂ ਕਿਹਾ ਬੰਦਾ ਠੋਕਣਾ।
ਹੂੰ
ਮੈਂ ਕਿਹਾ ਮੈਂ ਕਿਹਾ ਦੱਸ ਕਹਿੰਦਾ ਕਿਹੜਾ ਹੈਗਾ। ਮੈਂ ਕਿਹਾ ਯਾਰ ਫੋਨ ਲਾ ਕੇ ਨਾ ਗਾਲਾਂ ਕੱਢੀ ਜਾਂਦਾ ਬੇਨਜਾਇਜ਼।
ਹੂੰ
ਕਹਿੰਦਾ ਅੱਛਾ ਇੱਦਾਂ, ਕਹਿੰਦਾ ਕਿਹੜਾ ਸਾਲਾ ਆਪਾਂ ਨੂੰ ਗਾਲਾਂ ਕੱਢ ਦੂ।
ਹੂੰ।
ਮੈਂ ਕਿਹਾ ਯਾਰ ਪਤਾ ਨਹੀਂ ਯਾਰ, ਮੈਂ ਕਿਹਾ ਫੋਨ ਆਉਂਦਾ ਗਾਲਾਂ। ਕਹਿੰਦਾ ਲਾ ਫੋਨ ਉਹਨੂੰ। ਮੈਂ ਫੋਨ ਲਾਇਆ ਉਹਦੇ ਬਾਪੂ ਨੂੰ।
ਅੱਛਾ ਅੱਛਾ, ਉਹਨੂੰ ਦੱਸਿਆ ਨਹੀਂ।
ਮੈਂ ਨਹੀਂ ਦੱਸਿਆ ਵੀ ਮੈਂ ਤੇਰੇ ਬਾਪੂ ਨੂੰ ਫੋਨ ਲਾਇਆ, ਮੈਂ ਚੁੱਕ ਕੇ ਤੇ ਕੰਨ ਨੂੰ ਲਾਤਾ। ਮੈਂ ਕਿਹਾ ਇਹਦੀ ਗੱਲ ਸੁਣਨੀ ਨੀ ਗੀ, ਨਹੀਂ ਤਾਂ ਮੈਂ ਕਿਹਾ ਮਾਂ ਭੈਣ ਦੀ ਗਾਲ ਆਪਾਂ ਨੂੰ ਆ ਜਾਣੀ ਆ।
ਹੂੰ
ਮੈਂ ਕਿਹਾ ਤੂੰ ਠੋਕਣਾ ਵਾ।
ਹੂੰ
ਹੈਲੋ ਭਾਈ, ਕਹਿੰਦਾ ਜੇ ਤੇਰਾ ਬੰਦਿਆਂ ਨੂੰ ਮੇਰੀ ਗੱਲ ਸੁਣ ਲਾ, ਜੇ ਤੇਰਾ ਕਹਿੰਦਾ ਫੋਨ ਆ ਗਿਆ ਨਾ, ਕਹਿੰਦਾ ਹਿਸਾਬ ਲਾ ਲਈ ਛਿੱਤਰ ਬੜਾ ਫਿਰਨਾ ਈ। ਇਹਦੇ ਬਾਪੂ, ਹੁਣ ਬਾਪੂ ਨੇ ਤਾਂ ਪੁੱਤ ਦੀ ਆਵਾਜ਼ ਪਛਾਣਨੀ ਹੋਈ ਸੀ। ਉਹ ਮੋਹਰੇ ਕੀ ਕਰ ਰਿਹਾ? ਆਇਸ਼ਾ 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 ਨਹੀਂ, ਆਇਸ਼ਾ ਤਾਂ ਤੇਰੀ ਕਹਿੰਦਾ ਮੈਂ ਕੱਢੂੰਗਾ। ਉਹ ਕਹਿੰਦਾ ਆਇਸ਼ਾ ਤੂੰ ਐ ਕਰ, ਕਹਿੰਦਾ ਘਰੇ ਆ ਮਾੜਾ ਜਿਹਾ।
ਹੂੰ
ਬੰਦਾ ਕਹਿੰਦਾ ਕੋਈ ਜਾਣ ਪਛਾਣ ਵਾਲਾ ਹੀ ਆ। ਮੈਂ ਕਿਹਾ ਮੈਂ ਕਿਹਾ ਜਾਣ ਪਛਾਣ ਵਾਲਾ ਲੱਗਦਾ, ਮੈਂ ਤੇਰੇ ਨਾਲ ਬੜੇ ਸਲੀਕੇ ਨਾਲ ਗੱਲ ਕਰਨ ਡਿਆ। ਕਹਿੰਦਾ ਭਾਜੀ ਮੈਂ ਤੇਰੇ ਨਾਲ ਫੇਰ ਵੀ ਭਾਜੀ ਨਾਲ ਗੱਲ ਕਰਨ ਡਿਆ, ਭਾਜੀ ਕਹਿ ਗਏ ਠੀਕ ਆ। ਕਹਿੰਦਾ ਭਰਾਵਾਂ ਨੂੰ ਫੋਨ ਨਹੀਂ ਆਉਣਾ ਚਾਹੀਦਾ।
ਹੂੰ।
ਸੰਦੀਪ ਬੋਲਦਾ? ਉਹਦਾ ਬਾਪੂ ਕਹਿੰਦਾ ਸੰਦੀਪ ਬੋਲਦਾ। ਇਹ ਕਹਿੰਦਾ ਸਾਲਾ ਕੋਈ ਜ਼ਿਆਦਾ ਹੀ ਜਾਣ ਪਛਾਣ ਵਾਲਾ ਬੰਦਾ, ਕਿਹਨੂੰ ਫੋਨ ਲਾਇਆ ਹੈ?
ਨਾਮ ਹੀ ਲੈ ਲਿਆ ਉਹਨੇ।
ਮੈਂ ਕਿਹਾ ਤੂੰ ਪਛਾਣਿਆ ਨਹੀਂ। ਇੱਥੇ ਭਰਾ ਦੀਆਂ ਧੜਕਣਾਂ ਹੋ ਗਈਆਂ ਤੇਜ਼, ਸਾਇਲੈਂਟ ਹੋ ਗਿਆ।
ਹੂੰ ਹੂੰ
ਕਿਹਨੂੰ ਫੋਨ ਲਾਇਆ? ਮੈਂ ਕਿਹਾ ਪਤਾ ਨਹੀਂ, ਮੈਂ ਕਿਹਾ ਗਾਲਾਂ ਕੱਢਦਾ ਸੀ।
ਹੂੰ।
ਜਦੋਂ ਭਰਾ ਨੇ ਨੰਬਰ ਵੇਖਿਆ ਨਾ, ਭਰਾ ਉੱਧਰ ਦਾ ਗਿਆ, ਮੁੜ ਕੇ ਹੀ ਨਹੀਂ ਆਇਆ ਸਾਡੇ ਕੋਲ ਅੱਜ ਤੱਕ।
ਭਾਜੀ ਕਿੱਥੇ ਹੋਣਾ ਤੁਸੀਂ, ਪੁੱਤ ਤੋਂ ਪਿਓ ਨੂੰ ਗਾਲਾਂ ਪਵਾਤੀਆਂ।
ਯਾਰ ਤੇਜੀ ਵੀਰੇ ਮੈਨੂੰ ਐ ਲੱਗਦਾ ਵਾ ਕਿ ਅੱਜ ਦੇ ਟਾਈਮ 'ਚ ਵੀ ਨਾ ਲੋਕੀ ਬੱਚੇ ਜਿਹੜੇ ਪਿਓ ਦੇ ਨਾਲ ਨਾ ਇੱਕ ਗੈਪ ਰੱਖਦੇ ਆ।
ਹੂੰ।
ਮੇਰੇ ਤਾਂ ਚਲੋ ਫਾਦਰ ਸਾਹਿਬ ਹੈ ਨੀ ਗੇ। ਮੈਂ ਸਵੇਰੇ ਵੀ ਇੱਕ ਰੀਲ ਵੇਖੀ ਜਾਵਾਂ, ਇੱਕ ਮੁੰਡਾ ਨਾ ਆਰਕੈਸਟਰਾ ਵਾਲੀ ਨਾਲ ਨੱਚਣ ਡਿਆ ਤੇ ਮੂਹਰੇ ਬਾਪੂ ਬੈਠਾ, ਬਾਪੂ ਹੀ ਸੰਗਣ ਡਿਆ ਵੀ ਸਾਲਾ ਕੰਜਰ ਹੀ ਜੰਮ ਲਈ ਔਲਾਦ ਤੂੰ ਦੇਖ ਲਾ ਹਨਾ।
ਅੱਛਾ।
ਮੈਂ ਵੀ ਡੈਡੀ ਹੁੰਦੇ ਨਾ ਤੇ ਆਪਾਂ ਬੜਾ ਫਰੈਂਡਲੀ ਸਰਕਲ ਰੱਖਣਾ ਸੀ। ਈਵਨ ਮੈਂ ਆਪਣੇ ਦੋਸਤ ਸਾਰਿਆਂ ਨੂੰ ਕਹਿੰਦਾ ਹੁੰਦਾ, ਜੋਤ ਦੇ ਡੈਡੀ ਆ ਮੈਂ ਇਹਨਾਂ ਨੂੰ ਵੀ ਛੇੜਦਾ, ਮੇਰੇ ਹੋਰ ਦੋਸਤ ਨੇ।
ਹੂੰ ਹੂੰ
ਹਰੇਕ ਡੈਡੀ ਨੂੰ ਫੋਨ ਲਾ ਲੈਂਦਾ ਆ।
ਜੇ ਵੀਡੀਓ 'ਚ ਕਿਸੇ ਸਿਆਣੇ ਬੰਦੇ ਦਾ ਨਾਂ ਲੈਣਾ ਨਾ ਤਾਂ ਮੈਂ ਆਪਣੇ ਦੋਸਤ ਦੇ ਬਾਪੂ ਦੇ ਕਿਸੇ ਦਾ ਨਾਂ ਚੱਕਣਾ, ਇਕਬਾਲ ਸਿੰਘ, ਜਗਤਾਰ ਸਿੰਘ, ਪ੍ਰਭੂ ਦਿਆਲ ਸਿੰਘ ਹੈ, ਮਤਲਬ ਕਿਸੇ ਨਾ ਕਿਸੇ ਸੱਜਣ ਦੇ ਬਾਪੂ ਦਾ ਨਾਮ ਚੱਕ ਲੈਣਾ ਹਨਾ।
ਹੂੰ ਹੂੰ ਹੂੰ
ਤੇ ਉਹ ਗੱਲ ਵੱਖਰੀ ਵੀ ਅਗਲੇ ਨੇ ਦਿਲ ਤੇ ਲਾ ਲਈ। ਪਰ ਮੈਂ ਕਹਿੰਦਾ ਨਾ ਵੀ ਬਾਪੂ ਹੁੰਦਾ ਨਾ, ਤੁਸੀਂ ਮੇਰੇ ਵਾਲੇ ਬਾਪੂ ਨੂੰ ਤਿੰਨ ਚ ਦਸ ਫੋਨ ਲਾਉਂਦੇ, ਮੈਂ ਗੁੱਸਾ ਕਰ ਜਾਂਦਾ ਤੇ ਕਹਿੰਦੇ ਤੁਸੀਂ ਇਦਾਂ ਵਾ ਥੋੜਾ ਹਨਾ।
ਹੂੰ ਸਹੀ ਗੱਲ ਹੈ। ਮਤਲਬ ਗੱਲ ਤਾਂ ਇਹਨਾਂ ਦਾ ਭਈ ਮਤਲਬ ਚਲੋ ਮਾਂ ਪਿਓ ਬੜੇ ਜ਼ਰੂਰੀ ਹੁੰਦੇ, ਮਤਲਬ ਅੰਕਲ ਨੂੰ ਬਹੁਤ ਮਿਸ ਕਰਦੇ ਹੋ ਤੁਸੀਂ, ਹਨਾ?
ਬਹੁਤ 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 ਭਾਜੀ, ਬਹੁਤ ਮੈਂ ਬਹੁਤ ਜ਼ਿਆਦਾ ਮਿਸ ਕਰਦਾ। ਉਹਨਾਂ ਨੇ ਜਿਹੜੀ ਅਬਜ਼ਰਵੇਸ਼ਨ ਦਿੱਤੀ ਐਕਚੁਅਲ ਵਿੱਚ, ਜਿਹੜੇ ਆਪਾਂ ਫਾਦਰ ਵਾਲੇ ਕਰੈਕਟਰ ਤੋਂ ਵੀਡੀਓ ਬਣਾਈਆਂ ਨਾ ਤੇਜੀ ਵੀਰੇ, ਉਹ ਜੋ ਘਰ 'ਚ ਡੈਡੀ ਕਹਿੰਦੇ ਹੁੰਦੇ ਸੀ, ਕਰਦੇ ਹੁੰਦੇ ਸੀ ਨਾ, ਉਹ ਚੀਜ਼ ਨੂੰ ਮਸਾਲਾ ਜਿਹਾ ਬਣਾ ਕੇ ਮੈਂ ਪੇਸ਼ ਕੀਤਾ ਵਾ।
ਹਾਂਜੀ। ਹੂੰ
ਹਾਂ ਵੀ ਜੋ ਜੋ ਹੁੰਦੇ ਤਾਂ ਮੈਂ ਦਸ ਚੀਜ਼ਾਂ ਵੱਧ ਪੇਸ਼ ਕਰਦੀ।
ਮਤਲਬ ਜਿਹੜੇ ਜਿਹੜਾ ਹੂੰ, ਮਤਲਬ ਕਿ ਜਿਹੜਾ ਤੁਹਾਡਾ ਸੈਂਸ ਆਫ ਹਿਊਮਰ ਆਪਾਂ ਕਹਿ ਸਕਦੇ ਹਾਂ ਕਿ ਅੰਕਲ ਥਰੂ ਤੁਹਾਨੂੰ ਜਾਂ ਜੀਨਸ ਚੋਂ ਜਾਂ ਉਹਨਾਂ ਚੋਂ ਚੀਜ਼ਾਂ ਤੁਹਾਨੂੰ ਮਿਲੀਆਂ।
ਡੈਡੀ, ਹਾਂ ਜੀਨਸ 'ਚੋਂ ਆਇਆ ਭਾਜੀ, ਹਾਂ ਡੈਡੀ ਡੈਡੀ ਦੇ ਥਰੂ ਆਇਆ।
ਹਾਂ।
ਹਾਂ ਉਹਦਾ ਹੀ, ਉਹਨਾਂ ਦੀ ਕਹਿ ਲਓ ਤੇ ਖੱਟੀ ਖਾ ਰਿਹਾ ਮੈਂ।